ਬੇਬੇ ਸਰਜੀਤ ਕੌਰ ਉਹਨੇ ਕਰ ਲਈ ਹਿੰਡ, ਆਂਹਦੀ ਮੈਂ ਰੱਬ ਦਾ ਨਾਂ ਨਹੀਂ ਜਪਦੀ ਚਾਹੇ ਸਾਰਾ ਜੀ ਪਿੰਡ। ਬੁੜੀ ਮੰਜੇ 'ਚ ਪੈ ਗਈ, ਡਾਕਟਰ ਜਵਾਬ ਦੇ ਕੇ ਵੀ ਮਾਤਾ ਦੀ ਘਰੇ ਸੇਵਾ ਕਰ ਲਓ। ਜਿਹੜਾ ਸਰੀਕਾ ਕਬੀਲਾ ਆਵੇ, ਬੇਬੇ ਵਾਹਿਗੁਰੂ ਵਾਹਿਗੁਰੂ ਬੋਲ, ਰਾਮ ਰਾਮ ਬੋਲ, ਅੱਲਾ ਅੱਲਾ ਬੋਲ। ਕਹਿੰਦੀ ਨਾ ਮੇਰੀ ਹਿੰਡ, ਮੈਂ ਰੱਬ ਦਾ ਨਹੀਂ ਜਪਦੀ। ਬੇਬੇ ਦਾ ਪੋਤਾ ਸਕੂਲੋਂ ਪੜ੍ਹ ਕੇ ਆਇਆ, ਮੁੰਡਾ ਕਹਿੰਦਾ ਐ ਕਰੋ, ਜੇ ਬੇਬੇ ਰੱਬ ਦਾ ਨਾਂ ਨਹੀਂ ਜਪਦੀ ਤੇ ਫੁੱਫੜ ਜੀ ਨੂੰ ਬੁਲਾ ਲਓ, ਤੇ ਫੁੱਫੜ ਜੀ ਦਾ ਨਾਂ ਹੈ ਸਤਨਾਮ। ਆਪਾਂ ਬੇਬੇ ਨੂੰ ਪੁੱਛਾਂਗੇ ਕੌਣ ਆ ਗਿਆ, ਤੇ ਭੁਲੇਖੇ ਨਾਲ ਮਾਤਾ ਦੇ ਮੁਖ ਚੋਂ ਨਿਕਲੂਗਾ ਸਤਨਾਮ, ਵੀ ਆਪੇ ਪਰਮਾਤਮਾ ਨਾਲ ਜਪੇ ਜਾਊ। ਉਹ ਨਪੁੱਤਿਆਂ ਦੀ ਹਿੰਡ ਕਰੀ ਬੈਠੀ ਆ। ਸਤਨਾਮ ਨੂੰ ਫੋਨ ਕੀਤਾ, ਕਿਤੇ ਕਪੈਣ ਲੱਗਦੀ ਸੀ ਖੇਤ, ਛੱਡ ਕੇ ਘਰੇ ਆ ਗਿਆ ਵੀ ਜਿਉਂਦੇ ਜੀਆਂ ਦੇ ਮੇਲੇ। ਗੱਡੀ ਚੱਕੀ, ਸੱਸ ਦਾ ਪਤਾ ਲੈਣ ਆ ਗਿਆ। ਸਾਰਾ ਪਿੰਡ ਇਕੱਠਾ ਹੋਇਆ ਬੈਠਾ। ਆਖੇ ਬੇਬੇ ਆਹ ਕੌਣ ਹੈ? ਕਹਿੰਦੀ ਇਹ ਤਾਂ ਪਰਮਜੀਤ ਸਰਪੰਚ ਸਾਹਿਬ ਆ। ਬੇਬੇ ਉਹ ਉਹ ਕਹਿੰਦੀ ਮਨਕੀਤ ਮੈਂਬਰ ਸੀ ਉਹ। ਸਾਰਾ ਪਿੰਡ ਆਖੀ ਜਾਵੇ ਬੁੜੀ ਦੀ ਅੱਖਾਂ ਦੀ ਜੋਤ ਠੀਕ ਆ, ਹਜੇ ਦੱਸਿਆ ਦੀ ਆ। ਹੁਣ ਕੈਦੀਆਂ ਵਾਂਗੂ ਬੇਬੇ ਦੇ ਜਵਾਈ ਨੂੰ ਸਾਹਮਣੇ ਪੇਸ਼ ਕੀਤਾ ਗਿਆ, ਜਿਹਦਾ ਨਾਂ ਸੀ ਸਤਨਾਮ। ਮਾਤਾ ਨੂੰ ਪੁੱਛਿਆ ਕੌਣ? ਆਖੇ ਮੈਂ ਤਾਂ ਸਿਆਣ ਲਿਆ। ਆਖੇ ਕੌਣ? ਆਖੇ ਕਾਹਲੀ ਨਾ ਕਰੋ, ਮੈਂ ਤਾਂ ਸਿਆਣ ਲਿਆ। ਸਾਰਾ ਪਿੰਡ ਆਖੀ ਜਾਵੇ ਤੂੰ ਤਾਂ ਸਿਆਣ ਲਿਆ, ਹੈ ਕੌਣ? ਆਂਹਦੀ ਮੇਰੇ ਪਿਓ ਦੇ ਸਾਲਿਓ ਮਿੰਦੋ ਦਾ ਪ੍ਰਾਹੁਣਾ। ਇਹ ਹਿੰਡ ਹੁੰਦੀ। ਕਈ ਵਾਰੀ ਬੀਬੀਆਂ ਦੀ ਹਿੰਡ ਕਰਦੀਆਂ, ਬੰਦੇ ਵੀ ਹਿੰਡ ਕਰ ਲੈਂਦੇ ਆ। ਕਰਤਾਰਾ ਬੁੜਾ ਸੱਤ ਘਰ ਛੱਡ ਕੇ ਅੱਠਵਾਂ ਉਹਦਾ ਘਰ ਹੈ। ਆਪ ਅਨਪੜ੍ਹ, ਮੁੰਡੇ ਅਨਪੜ੍ਹ, ਪੋਤੇ ਅਨਪੜ੍ਹ, ਪੜਪੋਤੇ ਅਨਪੜ੍ਹ। ਅਠਾਨਵੇਂ ਸਾਲ ਦੀ ਉਮਰ ਹੋ ਗਈ। ਜਦੋਂ ਅਠਾਨਵੇਂ ਸਾਲ ਦੀ ਉਮਰ ਹੋਈ, ਕਿਤੇ ਬੁੜੇ ਦੀ ਲੱਤ ਲੀਲੀ ਹੋਣ ਲੱਗ ਗਈ। ਹੁਣ ਪਰਿਵਾਰ ਅਨਪੜ੍ਹ ਸੀ, ਪਿੰਡ ਵਾਲੇ ਡਾਕਟਰ ਕੋਲੇ ਲੈ ਗਏ। ਸਾਰੇ ਪਿੰਡ ਵਾਲੇ ਡਾਕਟਰ ਇੱਕੋ ਜਿਹੇ ਨਹੀਂ ਹੁੰਦੇ, ਗੁੱਸਾ ਵੀ ਨਾ ਕਰ ਜਿਓ। ਹੁਣ ਪਿੰਡ ਵਾਲਾ ਡਾਕਟਰ ਜਿਹੜਾ ਚਾਰ ਸੀਸੀਆਂ ਧਰੀ ਬੈਠਾ ਸੀ, ਬੁੜੇ ਦੀ ਲੱਤ ਵੇਖ ਕੇ ਕਹਿੰਦਾ ਕੈਂਸਰ ਹੋ ਗਿਆ, ਲੱਤ ਵੱਢਣੀ ਪਊ। ਫੈਮਿਲੀ ਅਨਪੜ੍ਹ, ਕਹਿੰਦੇ ਜੀ ਚੱਕ ਦੋ ਫੱਟੇ। ਬੁੜੇ ਦੀ ਲੱਤ ਵੱਢਤੀ। ਹਜੇ ਇਧਰਲੀ ਲੱਤ ਤੇ ਟਾਂਕੇ ਨਾ ਸੁੱਕੇ ਤੇ ਦੂਜੀ ਲੱਤ ਲੀਲੀ ਹੋਣ ਲੱਗ ਗਈ। ਉਹ ਉਸੇ ਡਾਕਟਰ ਕੋਲੇ ਫੇਰ ਲੈ ਗਏ। ਉਹਦਾ ਭਾਈ ਹੁਣ ਕੈਂਸਰ ਇਧਰੋਂ ਬੰਦ ਹੋ ਗਿਆ, ਇੱਧਰ ਆ ਗਿਆ, ਇਹ ਲੱਤ ਵੀ ਵੱਢਣੀ ਪਊ। ਕਹਿੰਦੇ ਵੱਢ ਦਿਓ ਜੀ। ਬੁੜੇ ਦੀਆਂ ਦੋਨੇ ਲੱਤਾਂ ਵੱਢਤੀਆਂ ਤੇ ਲੱਕੜ ਦੀਆਂ ਲੱਤਾਂ ਫਿੱਟ ਕਰਤੀਆਂ ਮਿਸਤਰੀਆਂ ਤੋਂ ਲਿਆ ਕੇ। ਜਦੋਂ ਬੁੜਾ ਸੱਥ 'ਚ ਜਾਇਆ ਕਰੇ ਤੇ ਲੱਕੜ ਦੀਆਂ ਲੱਤਾਂ ਲੀਲੀਆਂ ਹੋਣ ਲੱਗੀਆਂ। ਕੋਈ ਪੜ੍ਹਿਆ ਲਿਖਿਆ ਇਨਸਾਨ ਆਇਆ ਰਿਸ਼ਤੇਦਾਰ, ਉਹਨੇ ਸਾਰੇ ਪਰਿਵਾਰ ਨੂੰ ਮੱਤ ਦਿੱਤੀ ਵੀ ਸਾਰੀ ਜ਼ਮੀਨ ਬੁੜੇ ਦੇ ਨਾਂ ਹਜੇ ਸੱਪ ਵਾਂਗੂ ਗੁੰਝਲੀ ਮਾਰੀ ਬੈਠਾ, ਤੁਸੀਂ ਐਂ ਕਰੋ ਘੱਟੋ ਘੱਟ ਉਸ ਡਾਕਟਰ ਨੂੰ ਦਿਖਾਓ ਜਿਹਨੇ ਘੱਟੋ ਘੱਟ M B B S M D degree ਕੀਤੀ ਹੋਵੇ। ਐਂਬੂਲੈਂਸ ਬੁਲਾ ਲਈ ਵੀ ਚੰਡੀਗੜ੍ਹ ਪੀਜੀਆਈ ਚ ਲੈ ਕੇ ਜਾਂਦੇ ਆ। ਐਂਬੂਲੈਂਸ ਆ ਗਈ, ਨਪੁੱਤਿਆਂ ਦੀ ਸਾਰੀ ਲੱਲੀ ਛੱਲੀ ਐਂਬੂਲੈਂਸ ਚ ਵੜ ਗਈ। ਮੈਂ ਕਿਹਾ ਉਤਰੋ ਥੱਲੇ, ਸ਼ਿਮਲੇ ਨਹੀਂ ਚੱਲੇ, ਬਾਪੂ ਨੂੰ ਦਿਖਾਉਣ ਚੱਲੇ ਆ। ਜਾ ਕੇ ਬੁੜਾ ਐਡਮਿਟ ਕਰਤਾ। ਡਾਕਟਰਾਂ ਨੇ ਅਲਟਰਾਸਾਊਂਡ ਕੀਤੇ, ਰਿਪੋਰਟਾਂ ਲੈਤੀਆਂ, ਕਹਿੰਦੇ ਤੁਹਾਡੇ ਬਾਪੂ ਨੂੰ ਕੋਈ ਕੈਂਸਰ ਨਹੀਂ। ਪਰਿਵਾਰ ਅਨਪੜ੍ਹ, ਕਈ ਜਾਣ ਜੀ ਸਾਡੇ ਬਾਪੂ ਦੀਆਂ ਲੱਤਾਂ ਲੀਲੀਆਂ ਹੁੰਦੀਆਂ ਸੀ ਉਹ। ਫਿਰ ਡਾਕਟਰ ਕਹਿੰਦੇ ਅਨਪੜ੍ਹ ਟੱਬਰੋ, ਘਰੇ ਜਨਾਨੀਆਂ ਨੂੰ ਕਹੋ ਕੱਪੜੇ ਨੂੰ ਨੀਲ ਘੱਟ ਦਿਆ ਕਰਨ, ਬੁੜੇ ਦੇ ਤਾਂ ਨਿੱਕਰ ਦਾ ਰੰਗ ਨਿਕਲਦਾ।
ਸੋ ਪੜ੍ਹਾਈ ਲਿਖਾਈ ਵੀ ਜ਼ਰੂਰੀ ਹੈ। ਸੋ ਥੋੜੇ ਦਿਨ ਹੋ ਗਏ, ਇੱਧਰ ਸਾਦਿਕ ਕੰਨੀ ਮੇਲਾ, ਕਾਲੇ ਮਹਿਲ ਦਾ ਸੰਧੂ ਸਰਜੀਤ ਮੈਨੂੰ ਮੇਲੇ ਤੇ ਲੈ ਗਿਆ। ਉੱਥੇ ਜਾਣ ਪਛਾਣ ਹੋ ਗਈ ਤੇ ਮੈਨੂੰ ਕਹਿੰਦੇ ਚਾਚੀ ਪਾਰਟੀ ਲੈਣੀ ਆ। ਮੈਂ ਕਿਹਾ ਕਾਹਦੀ? ਕਹਿੰਦੇ ਤੈਨੂੰ ਪਤਾ ਹੀ ਹੈ ਚਾਚੀ ਸੰਧੂਆਂ ਦਾ ਮੇਲਾ ਕਾਹਦਾ ਹੁੰਦਾ। ਮੈਂ ਪਹਿਲੇ ਆ ਕੇ ਬੋਤਲ ਧਰਤੀ। ਕਹਿੰਦੇ ਚਾਚੀ ਕੰਮ ਕਰ। ਮੈਂ ਕਿਹਾ ਪੁੱਤ ਕਾਟੋ ਫੁੱਲਾਂ ਦੇ ਆ। ਬਸ ਮਕਾਨ ਸ਼ੁਰੂ ਕਰਨ ਲੱਗਿਆ, ਨਪੁੱਤਿਆਂ ਨੇ ਪਹਿਲਾ ਪੈਗ ਲਾਇਆ, ਗਲਾਸਾਂ 'ਚ ਪਾਇਆ। ਮੈਨੂੰ ਕਹਿੰਦੇ ਚਾਚੀ ਆਹ ਮੁੰਡੇ ਦਾ ਮਾਮਾ ਮਿਸਤਰੀ ਹੈ, ਤੇਰੀ ਕੋਠੀ ਦੀ ਨਿਉ ਇਹ ਰੱਖੂ। ਮੈਂ ਕਿਹਾ ਠੀਕ ਹੈ। ਦੂਜਾ ਪੈਗ ਪਾਇਆ, ਆ ਟੇਲੇ ਦਾ ਮੁੰਡਾ ਇਹ ਵੀ ਨਾਲ ਸੀ ਜਗਤਾਰ, ਇਹ ਕਹਿੰਦਾ ਤੇਰੇ ਘਰ ਦੀ ਫੀਟਿੰਗ ਮੇਰੀ ਜ਼ਿੰਮੇਵਾਰੀ ਹੈ, ਇਹ ਮੁੰਡਾ ਮਿਸਤਰੀਆਂ ਦਾ। ਤੀਜਾ ਪੈਗ ਪਾਇਆ, ਮੁੰਡਾ ਕਸੁੱਕਣ ਵਾਲੇ ਤੋਂ ਆ ਸਾਡੇ ਪਵਨ ਸ਼ਰਮਾ ਜੀ, ਉਹ ਕਹਿੰਦਾ ਚਾਚੀ ਟੂਟੀਆਂ ਦਾ ਕੰਮ ਮੈਨੂੰ ਦੱਸ ਦੇ, ਮੈਂ ਟੂਟੀਆਂ ਫਿੱਟ ਕਰਾ ਦੂੰ, ਤੇ ਬੋਤਲ ਚ ਇੰਨੀ ਕੁ ਦਾਰੂ ਰਹਿ ਗਈ। ਮੈਂ ਕਿਹਾ ਪੁੱਤ ਇਹ ਵੀ ਝੁਲਸ ਲਓ, ਹੁਣ ਕੋਠੀ ਦੇ ਬਾਜ ਰੱਖ ਕੇ ਜਾਇਓ ਜੀ।
ਚਾਚੀ ਕਿ ਮੇਰਾ ਮਸਲਾ ਵੀ ਹੱਲ ਕਰ।
ਪੁੱਤ ਪੁੱਛ।
ਮੇਰੀ ਨਾ ਵਾਈਫ ਦਾ ਪਰਸੋਂ ਬਰਥਡੇ ਹੈ, ਹੈਪੀ ਬਰਥਡੇ, ਜਨਮ ਦਿਨ, ਉਹਨੂੰ ਗਿਫਟ ਕੀ ਦੇਵਾਂ?
ਪੁੱਤ ਜਨਾਨੀ ਜਾਤ ਦਾ ਕੀ ਹੁੰਦਾ, ਉਹਨੂੰ ਰੁਮਾਲ ਦੇ ਦੇ, ਰੁਮਾਲ ਲਈ ਖੁਸ਼ ਹੋ ਜੂ।
ਨਹੀਂ ਚਾਚੀ, ਛੋਟੀ ਚੀਜ਼ ਹੈ।
ਫਿਰ ਤਰਪਾਲ ਦੇ ਦੇ। ਹੋਰ
ਚਾਚੀ ਮਖੌਲ ਨਾ ਕਰ, ਸੀਰੀਅਸ।
ਪੁੱਤ ਐਂ ਦੱਸ ਵੀ ਇੱਥੇ ਇੰਨਾ ਇਕੱਠਾ, ਤੈਨੂੰ ਸੋਹਣਾ ਜਿਹਾ ਮੁੰਡਾ ਕਿਹੜਾ ਦੀਦਾ?
ਸਾਰੇ ਸੋਹਣੇ ਇੱਕ ਦੂਜੇ ਤੇ ਚੜ੍ਹਦੇ ਆ।
ਨਹੀਂ, ਸਭ ਤੋਂ ਸੋਹਣਾ।
ਉਹ ਸਾਹਮਣੇ ਬੈਠਾ ਗੱਗੂ ਗਿੱਲ ਵਰਗਾ।
ਫਿਰ ਉਹਦਾ ਮੋਬਾਈਲ ਨੰਬਰ ਦੇ ਦੇ ਆਪਦੀ ਘਰ ਵਾਲੀ ਨੂੰ।
ਮੈਂ ਤਲਾਕ ਥੋੜੀ ਕਰਾਉਣਾ ਯਾਰ, ਕਿਉਂ ਗੁੱਸਾ ਕਰਾਉਣੀ ਆ? ਸਹੀ ਜੀ ਦੱਸ, ਫਾਈਨਲ ਜਮਾ।
ਵੀ ਗਿਫਟ ਇਹੋ ਜਿਹਾ ਹੋਵੇ
ਹਿੱਕ ਚ ਵਜੇ ਜਾ ਕੇ।
ਕਿਸੇ ਸਾਬਕਾ ਫੌਜੀ ਤੋਂ ਭੈਣ ਦਾ ਖਸਮਾ ਬਹੁਤ ਫਾਇਰ ਮਾਰ ਲੈ ਕੇ ਬੰਦੂਕ।
ਉਹ ਮੈਂ ਫੈਰ ਮਾਰਨ ਨੂੰ ਥੋੜੀ ਕਿਹਾ, ਮੈਂ ਕਿਹਾ ਵੀ ਗਿਫਟ ਐਸਾ ਹੋਵੇ ਯਾਦ ਰੱਖਿਓ ਜ਼ਿੰਦਗੀ ਭਰ, ਸਾਰੀ ਉਮਰ ਤਾ ਕਿਆਮਤ ਤੱਕ।
ਪੱਕੇ ਵਾਲਾ ਮੁੰਡਾ ਕਹਿੰਦਾ ਯਾਦ ਰੱਖੇ ਤੇਰੀ ਘਰ ਵਾਲੀ, ਨਾਲੇ ਤੂੰ ਵੀ ਯਾਦ ਰੱਖੇਗਾ ਮੇਰੇ ਪਿਓ ਦਾ ਸਾਲਿਆ।
ਹਾਂਜੀ।
ਪਤਾ ਕੀ ਗਿਫਟ ਦੇਂਗਾ?
ਕੀ?
ਉਰੇ ਆ, ਤਲਾਕ ਦੇ ਦੇ। ਇਹੋ ਜਿਹੇ ਗਿਫਟ ਹੀ ਹੁੰਦੇ ਆ। ਸੋ ਵਿੱਚ ਵਿੱਚ ਆਪਾਂ ਹਾਜ਼ਰੀ ਲਵਾਉਂਦੇ ਰਹਾਂਗੇ। ਸੋ ਜੀ ਠੀਕ ਹੈ ਜੀ।